ਜੋ ਤੁਹਾਡਾ ਡਰ ਹੈ, ਤੁਹਾਡਾ ਤੁਹਾਡਾ ਭੈ ਆ, ਉਹ ਕਹਿੰਦਾ ਨਾ ਡਰ। ਮੈਨੂੰ ਆਖਿਆ ਬਿਮਾਰੀ ਤੇ ਨਹੀਂ, ਤੂੰ ਪਰਮੇਸ਼ਰ ਵੱਲ ਧਿਆਨ ਕਰ। ਤੇ ਮੈਂ ਦੱਸਣਾ ਚਾਹਣਾ ਹੈ ਤੁਹਾਨੂੰ, ਅੱਜ ਭਾਈ ਭਰਪੂਰ ਨਹੀਂ ਆਇਆ। ਇਹਦੇ ਬਾਈ ਦੇ ਇੰਨਾ ਖੁਸ਼ੀ ਸੀ ਘਰ ਦੇ ਵਿੱਚ, ਦੱਸ ਰਿਹਾ ਸੀ ਮੈਨੂੰ ਇਹ ਕੱਲ ਸ਼ਾਮ ਨੂੰ ਆਇਆ। ਜਲੰਧਰ ਜਾਣ ਦੇ ਲਈ ਕਿਰਾਇਆ ਵੀ ਨਹੀਂ ਸੀ। ਡੈਡੀ ਨੂੰ ਕਹਿੰਦਾ ਵੀ, ਉਹ ਕਹਿੰਦਾ ਮੈਂ ਦਿਹਾੜੀ ਚਲਿਆ ਜਾਣਾ, ਜਲੰਧਰ ਨਹੀਂ ਜਾ ਸਕਦਾ, ਕਿਰਾਇਆ ਹੀ ਨਹੀਂ। ਕਹਿੰਦਾ ਡੈਡੀ ਤੁਹਾਨੂੰ ਮੈਂ ਦੇ ਕੇ ਭੇਜੂੰਗਾ। ਪੈਸਿਆਂ ਦਾ ਇੰਤਜ਼ਾਮ ਨਹੀਂ ਸੀ, ਕੋਈ ਵੀ ਪੈਸਾ ਨਹੀਂ ਸੀ। ਪਰ ਹੋਇਆ ਕੀ, ਕਿਸੇ ਤੋਂ ਛੇ ਮਹੀਨਿਆਂ ਦੇ ਪੈਸੇ ਲੈਣੇ ਸੀ। ਇਹਨੇ ਆਖਿਆ ਵੀ ਚੱਲ ਜਾ, ਉਹ- ਉਹਨੂੰ ਹੀ ਅੱਜ ਪੁੱਛੀਏ। ਨਿਆਂ ਨਹੀਂ ਦੇ ਰਿਹਾ ਸੀ, ਫੋਨ ਨਹੀਂ ਕਰ ਰਿਹਾ ਸੀ, ਸਮਝ ਲਓ ਡੁੱਬ ਗਏ ਸੀ ਉਹ ਪੈਸੇ। ਐਦਾਂ ਹੀ ਸੀ ਜੀ। ਜਦੋਂ ਉਹਨਾਂ ਦੇ ਗਿਆ ਘਰੇ, ਉਹ ਕਹਿੰਦਾ ਵੀਹ ਕੁ ਮਿੰਟ ਲਾਰੇ ਲਾਉਂਦਾ ਸੀ, ਮੁੜ ਜੂਗਾ ਵੀਹ ਕੁ ਮਿੰਟ। ਕਹਿੰਦਾ ਮੈਂ ਇੱਥੇ ਹੀ ਬੈਠਾ ਚੰਗਾ ਵੀਹ ਮਿੰਟ। ਤੇ ਆ ਕੇ ਵੀਹ ਕੁ ਮਿੰਟਾਂ ਨੂੰ ਕਹਿੰਦਾ ਮੇਰੇ ਕੋਲ ਪੰਜ ਹਜ਼ਾਰ ਹੀ ਹੈ। ਇਹ ਪੰਜ ਸੌ ਨੂੰ ਤਰਸ ਰਹੇ ਸੀ, ਲੈਣਾ ਸੱਤ ਹਜ਼ਾਰ ਸੀ ਤੇ ਪੰਜ ਹਜ਼ਾਰ ਦਿੱਤਾ। ਤੇ ਬੰਦਾ ਖੁਸ਼ੀ ਦੇ ਨਾਲ, ਜਦੋਂ ਮੈਂ ਗੱਡੀ ਤੇ ਆ ਰਿਹਾ ਸੀ ਮਲੋਟ ਤੋਂ, ਤੇ ਇਹਨਾਂ ਨੇ ਐਂ ਕੀਤਾ ਹੱਥ, ਇਹ ਤੇ ਬਾਈ ਭਰਪੂਰ, ਤੇ ਕਹਿੰਦੇ ਪਾਸਟਰ ਜੀ ਕੀ ਬਣਾਉਣਾ ਆ, ਦੱਸੋ ਸਾਨੂੰ ਕੀ ਲਿਆਉਣਾ ਆ ਖਾਣੇ ਦੇ ਲਈ। ਇਹ ਭਾਈ ਉਹ ਹੈ ਜਦੋਂ ਕੋਈ ਪਰਮੇਸ਼ਰ ਕੰਮ ਕਰਦਾ ਹੈ ਨਾ, ਡਾਕਟਰਾਂ ਦੇ ਲਾ ਦਿੰਦੇ ਨੇ, ਹਸਪੀਟਲਾਂ 'ਚ ਜਾ ਕੇ ਦੇਖੋ ਕਿੰਨੇ ਲੋਕ ਬੁਰੇ ਹਾਲਤ ਨੇ, ਪਰ ਇਸ ਭਾਈ ਨੇ ਅੱਜ ਜਿਹੜਾ ਖਾਣਾ ਬਣ ਰਿਹਾ, ਮੇਰਾ ਖਿਆਲ ਪੱਚੀ ਸੌ ਦੇ ਲਗਭਗ ਉਹ ਖਾਣਾ ਬਣ ਰਿਹਾ ਜਿਹੜਾ ਅੱਜ ਤੁਸੀਂ ਥਾਲੀ 'ਚ ਪਰੋਸਿਆ ਜਾ ਰਿਹਾ।
ਹਾਲੇਲੂਇਆ।
ਸਭ ਮਸਾਲਾ ਕੀ, ਚੰਗੇ ਡੱਬੀਆਂ ਵਾਲੇ ਸਲਾਦ ਕੀ, ਅਦਭੁਤ ਜਿਹੜਾ ਜਿੱਥੇ ਕਿਲੋ ਕਿਹਾ ਤੇ ਉੱਥੇ ਅਦਭੁਤ ਰੀਤੀ ਦੇ ਨਾਲ ਦਿਲ ਖੋਲ ਕੇ ਇਹਨਾਂ ਨੇ ਸਭ ਕੁਝ ਉਹ ਲੈ ਕੇ ਆਏ ਨੇ ਦਿਲ ਤੋਂ।
ਹਾਲੇਲੂਇਆ।
ਜਦੋਂ ਤੁਹਾਡੇ ਜੀਵਨ ਵਿੱਚ ਕੰਮ ਕਰਦਾ ਹੈ ਤੇ ਪ੍ਰਭੂ ਦੇ ਲਈ ਤੁਸੀਂ ਕੀ ਕਰ ਰਹੇ ਹੋ, ਪ੍ਰਭੂ ਦੇਖਦਾ ਹੈ। ਇਹ ਆ ਉਹਦਾ ਸਤਿਕਾਰ ਇਕੱਲੇ ਤਾੜੀਆਂ ਨਾਲ ਨਹੀਂ ਹੁੰਦਾ ਹੈਗਾ। ਤੇ ਅਸੀਂ ਐਦਾਂ ਹੋ ਜਾਂਦੇ ਹਾਂ ਪਿੱਛੇ। ਪੰਜ ਹਜ਼ਾਰ ਪੰਜ ਸੌ ਰੁਪਏ ਕਿਰਾਏ ਨੂੰ ਤਰਸ ਰਹੇ ਸੀ ਤੇ ਕਿੰਨਾ ਦਿੱਤਾ? ਪੰਜ ਹਜ਼ਾਰ ਜਿਹੜਾ ਡੁੱਬ ਗਿਆ ਸੀ। ਪੈਸਿਆਂ ਦੇ ਇੰਤਜ਼ਾਮ ਕੀਤਾ ਕਿ ਨਹੀਂ? ਇੰਤਜ਼ਾਮੀ ਹੈ ਕਿ ਨਹੀਂ? ਤੇ ਉਹ ਜਿਹੜਾ ਖਾਣਾ ਬਣ ਰਿਹਾ ਕੱਲ੍ਹ ਹੀ ਸ਼ਾਮ ਨੂੰ ਇਹ ਸ਼ਹਿਰ ਦੇ ਵਿੱਚੋਂ ਜਾ ਕੇ, ਹੋਰ ਦੱਸੋ ਪਾਸਟਰ ਜੀ ਕੀ ਲਿਆਉਣਾ? ਤੇਲ ਲਿਆਉਣਾ, ਮਗਰ ਨਹੀਂ ਪਿਆ ਆ। ਮਿਰਚਾਂ ਲਿਆਉਣੀਆਂ ਨੇ ਕਿ ਮੈਂ ਹੈਗੀਆਂ ਆ, ਕਿਉਂਕਿ ਪਰਿਵਾਰ ਹੈ। ਇਹ ਨਹੀਂ ਵੀ ਲਿਆ ਇੱਧਰਲੀ ਜੇਬ ਚੋਂ, ਇਹ ਵੀ ਮੇਰੀ ਆ ਤੇ ਇਹ ਵੀ ਮੇਰੀ ਆ, ਪਰਿਵਾਰ ਹੈ ਮੇਰਾ। ਤੇ ਆਹ ਜਿਹੜੀ ਭਿਆ ਬਹੁਤ ਅਦਭੁਤ ਗਵਾਹੀ ਹੈ, ਕਿਸੇ ਨੂੰ ਪੁੱਛ ਕੇ ਦੇਖੋ ਡਾਕਟਰ ਨੂੰ, ਕਾਲਾ ਪੀਲੀਆ ਹੁੰਦਾ ਕੀ ਹੈ ਤੇ ਉਹਦਾ ਇਲਾਜ ਤਾਂ ਕਿੰਨਾ ਖਰਚਾ ਆਉਂਦਾ ਹੈ ਤੇ ਹੁੰਦਾ ਵੀ ਇਲਾਜ ਕਿ ਨਹੀਂ। ਤੁਹਾਨੂੰ ਲੱਗਦਾ ਵੀ ਕਾਲਾ ਪੀਲੀਆ ਉਹੀ ਕੋਈ ਬੁਖਾਰ ਦਾ ਨਾਮ ਹੋਏਗਾ? ਐਦਾਂ ਹੀ ਆ ਜੀ। ਤੇ ਤੁਸੀਂ ਇਸ ਭਾਈ ਤੋਂ, ਇਹ ਮੇਰਾ ਸੁਪਨਾ ਸੀ, ਪਤਾ ਨਹੀਂ ਇੱਕ ਪਾਸਟਰ ਮੈਨੂੰ ਕਹਿੰਦਾ ਯਾਰ ਸਾਡੇ ਤਾਂ ਖਾਣਾ ਆਪੇ ਬਣਾ ਲੈਂਦੇ ਆ। ਇੱਕ ਦਿਨ ਦੱਸੀ ਜਾਵੇ ਕਿਸੇ ਮੇਰੇ ਕੋਲ ਇੱਥੇ ਪਾਸਟਰ ਦਾ ਆ ਗਿਆ ਫੋਨ ਤੇ ਮੈਂ ਬੜਾ ਪ੍ਰਭਾਵਿਤ ਹੋਇਆ, ਮੇਰੇ ਅੰਦਰ ਸੀ ਉਹ ਗੱਲ ਰੜਕਦੀ ਸੀ। ਕਹਿੰਦਾ ਜੀ ਖਾਣਾ ਬਣਾਉਣਾ, ਕਹਿੰਦਾ ਕਾਹਦਾ ਬਣਾਉਣਾ ਆ ਤੁਸੀਂ?
ਕਹਿੰਦਾ ਵਧੀਆ ਬਣਾਓ। ਕਹਿੰਦਾ ਛੋ ਛੋਲੀਆ ਲਿਆਓ ਫਿਰ, ਇੰਨਾ ਛੋਲੀਆ ਲਿਆਓ, ਇੰਨਾ ਪਨੀਰ ਲਿਆਓ, ਇੰਨਾ ਉਹ ਲਿਆਓ, ਤੇ ਜਾਂ ਸਾਡੇ ਪੈਸੇ ਸੈਂਡ ਕਰ ਦਿਓ, ਅਸੀਂ ਲਿਆਵਾਂਗੇ ਸਮਾਨ। ਮੈਂ ਸੋਚੀ ਜਾਵਾਂ ਯਾਰ ਇੰਨਾ ਸਾਡੇ ਤਾਂ ਕੜੀ ਚੌਲ ਹੀ ਬਣਦੇ ਆ। ਪ੍ਰਭੂ ਇਹ ਦਿਨ ਵੀ ਆਵੇਗਾ ਜਦੋਂ ਕੋਈ ਇਹੋ ਜਿਹਾ ਵਿਸ਼ਵਾਸੀ ਹੋਵੇਗਾ ਵੀ ਵੀ ਕੀ ਵਧੀਆ ਬਣਾਉਣਾ ਹੈ। ਸਾਡੇ ਆਪ ਹੀ ਖਾਣਾ ਬਣਾ ਲੈਂਦੇ ਆ ਜੀ, ਸਾਡੀ ਵਾਰੀ ਨਹੀਂ ਆਉਂਦੀ, ਮੈਂ ਬਣਾਉਣਾ ਮੈਂ ਬਣਾਉਣਾ। ਅੱਜ ਉਹ ਮੇਰਾ ਸੁਪਨਾ ਪੂਰਾ ਆਇਆ ਭਾਈ ਗੁਰਜੰਟ ਦੇ ਜ਼ਿੰਦਗੀ ਦੇ ਵਿੱਚੋਂ। ਦਿਲ ਤੋਂ ਇਹਨਾਂ ਨੇ ਪ੍ਰਭੂ ਦੀ ਕਲੀਸਿਆ ਦੇ ਲਈ ਤੇ ਐਂ ਕਹਿ ਰਹੇ ਸੀ ਹੋਰ ਕੀ ਦੱਸੋ ਜੀ, ਹੋਰ ਕੀ ਲਿਆਉਣਾ ਆ। ਸਮਝ ਰਹੇ ਹੋ? ਪਰਮੇਸ਼ਰ ਨੇ ਰੋਟੀ ਦਿੱਤੀ ਆ ਭੁੱਖਿਆਂ ਨੂੰ, ਪੰਜ ਰੋਟੀਆਂ ਤੇ ਦੋ ਮੱਛੀਆਂ ਨਾਲ ਉਹਨੇ ਡਕਾਇਆ ਆ ਬਾਰਾਂ ਹਜ਼ਾਰ ਨੂੰ, ਤੇ ਤਾਂ ਵੀ ਬਾਰਾਂ ਟੋਕਰੇ ਬਚ ਗਏ। ਘਰ ਦੇ ਵਿੱਚ ਬਰਕਤ ਰਹੇਗੀ ਕੋਈ? ਬਹੁਤ ਅਦਭੁਤ ਗਵਾਹੀਆਂ ਨੇ। ਜਦੋਂ ਪਹਿਲੀ ਵਾਰੀ ਆਏ ਇਹਨਾਂ ਦੇ ਕੰਪੈਨ ਆਈ, ਦੂਜੀ ਵਾਰੀ ਆਏ ਜਗ੍ਹਾ ਸੌਦਾ ਘਰੇ ਆ ਕੇ, ਜਿਹੜੀ ਜਗ੍ਹਾ ਨੂੰ ਤਰਸਦੇ ਸੀ ਉਹ ਘਰੇ ਆ ਕੇ ਦੇ ਕੇ ਗਿਆ ਸੌਦਾ। ਇਦਾਂ ਹੀ ਆ ਜੀ।
ਹਾਂਜੀ ਹਾਂਜੀ।
ਅਦਭੁਤ ਗਵਾਹੀਆਂ, ਘਰ ਦੇ ਵਿੱਚ ਬਦਲਾਵ ਅਦਭੁਤ। ਉਹ ਇੱਥੇ ਆ ਕੇ ਸਿਰਫ ਥੋੜਾ ਜਿਹਾ ਚਿਰ ਹੀ ਹੋਇਆ, ਚਾਰ ਪੰਜ ਹਫ਼ਤੇ ਹੀ ਹੋਏ ਆ ਵੱਧ ਤੋਂ ਵੱਧ ਆਉਂਦਿਆਂ ਨੂੰ। ਇਹ ਭਾਈ ਸੀਜ਼ਨ ਤੇ ਗਿਆ ਨਹੀਂ ਸੀ।
ਇੱਕ ਮਹੀਨੇ ਦੇ ਵਿੱਚ ਸਾਡੇ ਚਾਰ ਪੰਜ ਕੰਮ ਹੋਏ ਵੱਡੇ ਵੱਡੇ।
ਵੱਡੇ ਵੱਡੇ ਕੰਮ ਹੋਏ ਨੇ। ਜਿਹੜੇ ਜਗ੍ਹਾ ਸੀ ਥੋੜੀ ਸੀ, ਦੋ ਭਰਾ ਸੀ, ਉਹ ਜਗ੍ਹਾ ਬਣਦੀ ਨਹੀਂ ਸੀ। ਜਦੋਂ ਆਏ ਘਰੇ ਆ ਕੇ ਉਸਨੇ ਸਵਰਗਦੂਤਾਂ ਨੇ ਕਿਹਾ ਲਾ ਇਹ ਜਗ੍ਹਾ ਮੈਂ ਤੁਹਾਨੂੰ ਦਿੰਦਾ ਆ। ਇਹ ਹੋ ਸਕਦਾ ਸੀ ਇਹਨਾਂ ਦੀ ਅਕਲ ਬੁੱਧੀ ਨਾਲ ਨਹੀਂ ਹੋਇਆ। ਇੱਕ ਮਹੀਨੇ ਦੇ ਵਿੱਚ ਪਹਿਲਾਂ ਵੀ ਮਸੀਹ ਸੀਗੇ, ਕਿੰਨੇ ਚਿਰ ਤੋਂ ਸੀ?
ਕੰਮ ਹੋ ਗਏ ਚਾਰ ਸਾਲ।
ਚਾਰ ਸਾਲ ਇੱਕ ਪਾਸੇ ਤੇ ਇੱਕ ਮਹੀਨਾ ਇੱਕ ਪਾਸੇ ਆ। ਆਹ ਮਹਾਂ ਸਾਮਰਥ ਦਾ ਪਰਮੇਸ਼ਰ। ਇੱਥੇ ਬੜੇ ਧਿਆਨ ਨਾਲ ਆਉਣਾ ਆ, ਤਿਆਰੀ ਨਾਲ ਆਉਣਾ, ਦਿਲ ਖੋਲ ਕੇ ਆਉਣਾ ਆ ਕਿ ਮੈਂ ਮੇਰੇ ਪਰਮੇਸ਼ਰ ਜਿਹੜਾ ਰਾਜਿਆਂ ਦਾ ਰਾਜਾ ਆ, ਮੈਂ ਮੰਗਤੇ ਦੇ ਘਰ ਨਹੀਂ ਚੱਲਿਆ, ਮੈਂ ਰਾਜਿਆਂ ਦੇ ਘਰ ਵਿੱਚ, ਦਾਤੇ ਦੇ ਘਰ ਵਿੱਚ ਚੱਲਿਆ, ਉਹ ਦੇਣ ਵਾਲਾ ਆ। ਹਾਲੇਲੂਇਆ। ਤੇ ਤੁਹਾਡੇ ਵਿੱਚ ਵੀ ਦੇਣ ਵਾਲਾ ਹੋਣਾ ਚਾਹੀਦਾ, ਸਮਝ ਰਹੇ ਹੋ?
ਹਾਲੇਲੂਇਆ।
ਅੱਜ ਜਿਹੜਾ ਜ਼ੋਰਦਾਰ ਤਾੜੀਆਂ ਮਾਰੋ ਕਿ ਪਰਮੇਸ਼ਰ ਨੇ ਇਹਦੇ ਦਿਲ ਨੂੰ ਬਦਲਿਆ ਤੇ ਅੱਜ ਉਹ ਮੇਰਾ ਸੁਪਨਾ ਵੀ ਜਿਹੜਾ ਸੋਚਿਆ ਸੀ ਮੈਂ ਵੀ ਏਦਾਂ ਵੀ ਕਦੇ ਹੋਵੇਗਾ। ਪਿਛਲੇ ਵਾਰੀ ਦੇਖਿਆ ਸੀ ਖਾਣਾ ਕਿੰਨਾ ਟੌਪ ਦਾ ਸੀ ਆਪਣਾ, ਆਹ ਵੀ ਟੌਪ ਦਾ ਹੁੰਦਾ ਤੁਹਾਡੇ ਕੋਲੇ।
ਹਾਂਜੀ।
ਆਹ ਖਾਣਾ ਜਿਹੜਾ ਆਤਮਿਕ ਖਾਣਾ ਮਿਲਦਾ ਤੁਹਾਨੂੰ, ਰੂਹ ਦੀ ਖੁਰਾਕ ਮਿਲਦੀ ਹੈ, ਜੀਵਨ ਦੀ ਰੋਟੀ, ਤੇ ਦੂਸਰਾ ਖਾਣਾ ਵੀ। ਹਾਲੇਲੂਇਆ। ਤੇ ਇੱਕ ਐਡਵਾਂਸ ਆਪਣੇ ਕੋਲੇ ਭਾਈ ਵਿਰਕਾਂ ਤੋਂ ਬੈਠੇ ਨੇ ਮੇਰੇ ਬਜ਼ੁਰਗ ਬਾਪੂ ਜੀ, ਸਾਡੇ ਆਉਣ ਤੋਂ ਪਹਿਲਾਂ ਉਹ ਵੀ ਸਬਜ਼ੀ ਬਣਾ ਕੇ ਗਏ ਲੰਗਰ ਦੇ ਲਈ। ਅਜੇ ਉਹ ਪੈਂਡਡ ਆ, ਉਹ ਖਰਾਬ ਹੋਣ ਵਾਲੀ ਵੀ ਨਹੀਂ ਸਬਜ਼ੀ।
ਹਾਲੇਲੂਇਆ।
ਹਾਲੇਲੂਇਆ। ਉਹ ਪਰਮੇਸ਼ਰ ਦਿਲਾਂ ਨੂੰ ਬਦਲਦਾ ਮੇਰਾ। ਮੈਂ ਦੁਆ ਕਰ ਰਿਹਾ ਸੀ, ਮੈਂ ਕਿਹਾ ਵਿਰਕਾਂ ਪ੍ਰਭੂ ਕੀ ਹੋ ਗਿਆ, ਬੜਾ ਉਹਨਾਂ ਨੂੰ ਲੈ ਕੇ ਮਾੜਾ ਜਿਹਾ ਹੀ ਐ ਮੂੰਹ ਚੋਂ ਕੱਢਿਆ ਤੇ ਬਾਪੂ ਨੂੰ ਕੱਲ੍ਹ ਹੀ ਸਵਰਗਦੂਤਾਂ ਨੇ ਭੇਜਤਾ, ਜਾ ਲੰਗਰ ਨੂੰ ਲੈ ਕੇ।
ਹਾਲੇਲੂਇਆ।
ਉਹ ਖੜੇ, ਉਹਨਾਂ ਨਾਲ ਹੀ ਤਾੜੀ, ਖੜੇ ਹੋ ਜਾਂਗੇ ਥੋੜਾ ਜਿਹਾ। ਉਹ ਬਾਪੂ ਜੀ ਖੜੇ ਨੇ। ਦੇਖੋ ਅਸੀਂ ਪ੍ਰਭੂ ਦੇ ਲਈ ਲੈਣ ਦੇ ਲਈ ਤਾਂ ਆਉਣੇ ਆ, ਪਰ ਅਸੀਂ ਕੀ ਕਰ ਰਹੇ ਆ? ਪਰਮੇਸ਼ਰ ਦੇਖਦਾ ਤੁਹਾਡੀ ਛੋਟੀ ਤੋਂ ਛੋਟੀ। ਤੁਸੀਂ ਧਿਆਨ ਖਿੱਚਦੇ ਹੋ ਜਦੋਂ ਪ੍ਰਭੂ ਨੂੰ ਐਦਾਂ ਧਿਆਨ ਖਿੱਚਦੇ ਹੋ ਅੰਨੇ ਵਾਂਗੂ, ਜਦੋਂ ਤੁਸੀਂ ਪਰਮੇਸ਼ਰ ਨੂੰ ਸਮਰਪਿਤ ਕਰਦੇ ਹੋ, ਮਹਿਮਾ ਦਿੰਦੇ ਹੋ। ਹਾਲੇਲੂਇਆ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਪਰਮੇਸ਼ਰ ਦੇ ਇਸ।
ਤੈਨੂੰ ਜਿਤਾਉਣ ਲਈ ਮਹਾਅਭਿਸ਼ੇਕ ਆਇਆ ਏ। ਤੈਨੂੰ ਜਿਤਾਉਣ ਲਈ ਮਹਾ ਅਭਿਸ਼ੇਕ ਆਇਆ ਏ।
ਮਹਾ
ਅਭਿਸ਼ੇਕ ਆਇਆ ਏ, ਮਹਾ ਅਭਿਸ਼ੇਕ ਆਇਆ ਏ।
ਹਾਲੇਲੂਇਆ।
ਹਾਲੇਲੂਇਆ।
ਭੈਣ ਕੁਲਵੰਤ ਕੌਰ, ਭੈਣ ਕੁਲਵੰਤ ਕੌਰ ਸਾਡੇ ਵਿਚਕਾਰ ਆਉਣਗੇ। ਕੁਲਵੰਤ ਕੌਰ ਜਿਨ੍ਹਾਂ ਦੇ ਬੇਬੀ ਦੇ ਪੇਟ ਦੇ ਵਿੱਚ ਦਰਦ ਸੀਗਾ ਰਾਤ ਨੂੰ। ਕਿਹੜੀ ਬੇਬੀ? ਹਾਂ, ਤੁਹਾਡਾ ਨਾਂ ਕੁਲਵੰਤ ਕੌਰ ਹੈ? ਕਿਹਦਾ ਨਾਂ ਕੁਲਵੰਤ ਕੌਰ ਹੈ? ਤੁਹਾਡਾ ਨਾਮ ਹੈ? ਹੈਂ?
ਜਿਹਦੇ ਪੇਟ 'ਚ ਦਰਦ ਹੈ ਉਹ ਲਿਆਓ।
ਹਾਂ, ਤੁਹਾਡਾ ਨਾਮ ਹੈ ਕੁਲਵੰਤ ਕੌਰ? ਮੇਰੇ ਤੋਂ ਗਲਤੀ ਹੋ ਜਾਣਾ।
ਅਖਬਾਰ ਕੌਰ ਮੈਂ।
ਤੁਹਾਡਾ ਨਾਮ ਕੀ ਹੈ ਮਾਤਾ? ਕੀ ਗਵਾਹੀ ਹੈ ਤੁਹਾਡੀ? ਗਵਾਹੀ ਹੈ ਤੁਹਾਡੀ?
ਮੇਰੇ ਪੇਟ ਵਾਲੀ ਨਹੀਂ ਜੀ।
ਹੋਰ ਇਹ ਇਹਨਾਂ ਦੀ ਹੈ ਫਿਰ, ਇਹਨਾਂ ਦੀ ਅਲੱਗ ਹੋਏਗੀ। ਇਕਬਾਲ ਕੌਰ ਹੈ, ਸੌਰੀ, ਲਿਖਣ ਦੇ ਵਿੱਚ ਮਿਸਟੇਕ ਹੋਈ ਹੈ। ਹਾਂ, ਮਾਤਾ ਇਕਬਾਲ ਕੌਰ ਹੈ ਜੋ ਇਹਨਾਂ ਦੇ। ਤੁਸੀਂ ਸੁਣੋਗੇ, ਅਦਭੁਤ ਗਵਾਹੀ ਹੈ ਵੀ।
ਆ ਜਾ ਬੱਗੀ।
ਤੁਹਾਨੂੰ ਪਤਾ ਲੱਗੇਗਾ ਤੁਹਾਡਾ ਪਾਸਟਰ ਕੀ ਕਰਦਾ ਰਾਤ ਨੂੰ, ਇਹ ਗਵਾਹੀ ਸੁਣ ਕੇ।